ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹੁਣ ਆਪ ਜੀ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ, ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਝ, ਨਾਮ ਕੇ ਜਹਾਜ਼, ਉਹਨਾਂ ਦੀ ਜੋ ਬਾਣੀ ਦਾ ਸਿਰਲੇਖ ਗਾਥਾ ਹੈ, ਉਸ ਦਾ 23ਵਾਂ ਸ਼ਲੋਕ ਹੈ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਆਪ ਬਖਸ਼ਿਸ਼ ਕਰਕੇ, ਮਿਹਰ ਭਰਿਆ ਹੱਥ ਰੱਖ ਕੇ ਆਪ ਹੀ ਇਸ ਸ਼ਲੋਕ ਦੀ ਵਿਚਾਰ ਕਰਵਾ ਲੈਣ। ਸੋ ਹੁਣ ਜੋ ਗਾਥਾ ਗੁਰਬਾਣੀ ਦਾ 23ਵਾਂ ਸ਼ਲੋਕ ਆ, ਉਸ ਦਾ ਪਾਠ ਸਰਵਣ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਹੋਇਓ ਹੈ ਹੋਵੰਤੋ ਹਰਨ ਭਰਨ ਸੰਪੂਰਣੇ, ਸਾਧੂ ਸਤਮ ਜਾਣੋ ਨਾਨਕ ਪ੍ਰੀਤ ਕਾਰਣੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਵੇਂ ਪਾਤਸ਼ਾਹ ਜੀ ਸਾਨੂੰ ਇਹ ਸ਼ਲੋਕ ਰਾਹੀਂ ਉਪਦੇਸ਼ ਕਰ ਰਹੇ ਨੇ ਕਿ ਉਹ ਅਕਾਲ ਪੁਰਖ ਪਰਮਾਤਮਾ ਜੋ ਸਾਰੇ ਜੀਵਾਂ ਦਾ ਨਾਸ਼ ਕਰਨ ਵਾਲਾ ਹੈ, ਪ੍ਰਤਿਪਾਲਣਾ ਕਰਨ ਵਾਲਾ ਹੈ, ਤਿੰਨਾਂ ਕਾਲਾਂ ਦੇ ਵਿੱਚ, ਜਿਵੇਂ ਭੂਤ ਕਾਲ, ਵਰਤਮਾਨ ਕਾਲ ਤੇ ਭਵਿੱਖ ਕਾਲ, ਭਾਵ ਉਹ ਪਿੱਛੇ ਵੀ ਸੀ, ਹੁਣ ਵੀ ਹੈ, ਅੱਗੇ ਵੀ ਹੋਵੇਗਾ। ਇਹ ਪਾਤਸ਼ਾਹ ਕਹਿੰਦੇ, ਨਿਸ਼ਚਾ ਕਰਕੇ ਜਾਣੋ ਕਿ ਐਸਾ ਪ੍ਰਭੂ ਨਾਲ ਪ੍ਰੀਤ ਪਾਉਣ ਵਾਲਾ ਵਸੀਲਾ ਕੇਵਲ ਤੇ ਕੇਵਲ ਸਾਧੂ ਸੰਤਾਂ, ਗੁਰਮੁਖਾਂ, ਸਤਿਗੁਰੂ ਹੀ ਹੈ, ਜਿਹੜਾ ਇਸ ਤਰ੍ਹਾਂ ਦੀ ਪ੍ਰੀਤ ਉਸ ਪਰਮਾਤਮਾ ਨਾਲ ਪਾਉਂਦਾ ਹੈ ਕਿ ਉਹਨਾਂ ਨੂੰ ਭਰੋਸਾ ਹੈ ਕਿ ਉਹ ਅਕਾਲ ਪੁਰਖ ਪਰਮਾਤਮਾ ਆਦਿ ਤੋਂ ਲੈ ਕੇ ਅੰਤ ਤੱਕ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੋਂ ਮੁੱਢ ਕਦੀਮ ਤੋਂ ਹੀ ਹੈ, ਹੁਣ ਵੀ ਹੈ ਤੇ ਅੱਗੇ ਵੀ ਹੋਏਗਾ। ਦੂਸਰਾ ਇਹ ਭਰੋਸਾ ਹੈ ਕਿ ਉਹ ਸਾਰਿਆਂ ਨੂੰ ਪੈਦਾ ਕਰਨ ਵਾਲਾ ਵੀ ਆ, ਮਾਰਨ ਵਾਲਾ ਵੀ ਹੈ, ਪਾਲਣ ਵਾਲਾ ਵੀ ਹੈ ਤੇ ਸਾਰਿਆਂ 'ਚ ਵਿਆਪਕ ਵੀ ਹੈ। ਜਦੋਂ ਆਦਮੀ ਨੂੰ ਕੋਈ ਚੀਜ਼ ਦਾ ਭਰੋਸਾ ਬਣ ਜੇ, ਫੇਰ ਹੀ ਉਹਦੇ ਨਾਲ ਪਿਆਰ ਬਣਦਾ ਹੈ। ਜਿਵੇਂ ਪਾਤਸ਼ਾਹ ਨੇ ਕਿਹਾ, ਅੰਤਰ ਅਗਿਆਨ ਭਈ ਮਧ ਮੱਧਮ, ਸਤਿਗੁਰ ਕੀ ਪ੍ਰਤੀਤ ਨਹੀਂ। ਜੇ ਇਹ ਗਿਆਨ ਨਹੀਂ ਵੀ ਪ੍ਰਮਾਤਮਾ ਇੰਨਾ ਬੇਅੰਤ ਹੈ, ਸਮਰੱਥ ਹੈ, ਹਰ ਇੱਕ ਦੇ ਅੰਦਰ ਵਸ ਰਿਹਾ ਹੈ, ਉਹ ਸਭ ਤਾਕਤਾਂ ਦਾ ਮਾਲਕ ਹੈ। ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨਹਾਰ, ਜਾ ਕੇ ਸਿਮਰਨ ਉਧਰੀਐ ਨਾਨਕ ਤਿਸ ਬਲਿਹਾਰ। ਕਿ ਉਹ ਸਾਰੀਆਂ ਤਾਕਤਾਂ ਦਾ ਮਾਲਕ ਆ, ਜੋ ਉਹਦਾ ਸਿਮਰਨ ਕਰਨ ਦੇ ਨਾਲ ਹੀ ਪਾਰ ਉਤਾਰਾ ਹੁੰਦਾ ਹੈ। ਤੇ ਸੋ ਜਦੋਂ ਇਹ ਵਿਸ਼ਵਾਸ ਬਣ ਜੇ, ਗਿਆਨ ਹੋ ਜੇ, ਫੇਰ ਹੀ ਪ੍ਰਮਾਤਮਾ ਜਿਹੜਾ ਉਹਦੇ ਨਾਲ ਪ੍ਰੀਤ ਬਣਦੀ ਆ। ਜਾ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਜਿਹੜਾ ਵਿਸ਼ਵਾਸ ਤੇ ਭਰੋਸਾ ਵਾ, ਉਹਦੇ ਹਿਰਦੇ 'ਚ ਪ੍ਰਮਾਤਮਾ ਦਾ ਪ੍ਰਗਟ ਹੁੰਦਾ ਹੈ। ਜਾ ਕੇ ਮਨ ਗੁਰ ਕੀ ਪ੍ਰਤੀਤ, ਤਿਸ ਜਨ ਆਵੇ ਹਰ ਪ੍ਰਭ ਚੀਤ। ਜਿਹਨੂੰ ਪ੍ਰਮਾਤਮਾ ਤੇ ਭਰੋਸਾ ਤੇ ਵਿਸ਼ਵਾਸ ਬਣਦਾ ਹੈ, ਉਹਦਾ ਹੀ ਪ੍ਰਮਾਤਮਾ ਨਾਲ ਚਿੱਤ ਲੱਗਦਾ ਹੈ, ਭਾਵ ਪ੍ਰਮਾਤਮਾ ਨਾਲ ਪ੍ਰੀਤ ਬਣਦੀ ਹੈ। ਇਹ ਪਾਤਸ਼ਾਹ ਨੇ ਸਾਨੂੰ ਸਿੱਖਿਆ ਦਿੱਤੀ ਹੈ।
ਜਿਵੇਂ ਫਿਰ ਪਾਤਸ਼ਾਹ ਨੇ ਇਹ ਵੀ ਦੱਸਿਆ ਹੈ ਕਿ ਪ੍ਰੀਤ ਜਿਵੇਂ ਮੱਛੀ ਦੀ ਹੈ ਪਾਣੀ ਨਾਲ, ਜਿਵੇਂ ਕਮਲ ਦੇ ਫੁੱਲ ਦੀ ਪਾਣੀ ਨਾਲ ਹੈ, ਜਿੱਦਾਂ ਪਪੀਹੇ ਦੀ ਸਵਾਂਤੀ ਦੀ ਬੂੰਦ ਨਾਲ ਹੈ, ਚਕਵੀ ਚਕਵੇ ਦੀ ਸੂਰਜ ਨਾਲ ਹੈ ਕਿ ਜਦੋਂ ਸੂਰਜ ਚੜ੍ਹਦਾ, ਚਕਵੀ ਚਕਵੇ ਨੂੰ ਅੰਧਰਾਤਾ ਹੋ ਜਾਂਦਾ, ਰਾਤ ਨੂੰ ਵਿਛੜ ਜਾਂਦੇ, ਸੂਰਜ ਦੀ ਰੋਸ਼ਨੀ ਨਾਲ ਮਿਲ ਪੈਂਦੇ ਨੇ। ਤੇ ਕਬੀਰ ਸਾਹਿਬ ਕਹਿੰਦੇ ਉਹ ਚਕਵੀ ਤੇ ਜਿਹੜੀ ਰਾਤ ਨੂੰ ਵਿਛੜ ਜਾਂਦੀ, ਸਵੇਰੇ ਮਿਲ ਜਾਂਦੀ, ਪਰ ਜਿਹੜਾ ਪ੍ਰਮਾਤਮਾ ਤੋਂ ਟੁੱਟਾ, ਜਿਹਦੀ ਪ੍ਰਮਾਤਮਾ ਨਾਲ ਪ੍ਰੀਤ ਨਹੀਂ, ਉਹ ਮੁੜ ਕੇ ਮਿਲਦਾ ਨਹੀਂ, ਉਹ ਜੰਮਦਾ ਤੇ ਮਰਦਾ ਹੀ ਰਹਿੰਦਾ ਹੈ। ਇਸ ਤਰ੍ਹਾਂ ਦੀ ਸਿੱਖਿਆ ਸਾਨੂੰ ਪੰਜਵੇਂ ਪਾਤਸ਼ਾਹ ਦੇ ਰਹੇ ਨੇ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਕਮਲੇਹ। ਜਿਸ ਤਰ੍ਹਾਂ ਜਲ ਦਾ ਤੇ ਕਮਲ ਦੇ ਫੁੱਲ ਦਾ ਹੈ, ਉਹ ਪਾਣੀ ਵਿੱਚ ਰਵੇ ਤੇ ਖਿੜਦਾ ਹੈ, ਨਹੀਂ ਤੇ ਸੁੱਕ ਕੇ ਕੁਮਲਾ ਜਾਂਦਾ ਹੈ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਮਛਲੀ ਨੀਰ। ਜਿੱਦਾਂ ਮੱਛੀ ਦਾ ਪਾਣੀ ਨਾਲ ਪਿਆਰ ਆ, ਮੱਛੀ ਨੂੰ ਪਾਣੀ ਚੋਂ ਕੱਢ ਕੇ, ਇਹਨੂੰ ਕੱਟ ਕੇ, ਕਈ ਤਰ੍ਹਾਂ ਦੇ ਪੀਸ ਬਣਾ ਬਣਾ ਕੇ, ਕਈ ਤਰ੍ਹਾਂ ਰਿੰਨ੍ਹ ਕੇ, ਫਿਰ ਚਿੱਥ ਚਿੱਥ ਕੇ ਖਾਣ ਨਾਲ ਫਿਰ ਵੀ ਪਾਣੀ ਮੰਗਦੀ ਆ। ਰੇ ਮੀਨ ਪਕੜ ਫਾਂਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਓ, ਤਉ ਨ ਬਿਸਰੇ ਪਾਣੀ। ਫੇਰ ਵੀ ਪਾਣੀ ਨਹੀਂ ਵਿਸਰਦੀ, ਭਾਵ ਇੰਨੀ ਪ੍ਰੀਤ ਹੈ। ਤੇ ਗੁਰੂ ਅੰਗਦ ਦੇਵ ਸਾਹਿਬ ਵੀ ਕਹਿੰਦੇ ਨੇ, ਜਿਸ ਪਿਆਰੇ ਸਿਉ ਨੇਹੁ ਤਿਸ ਆਗੇ ਮਰ ਚੱਲੀਏ, ਧ੍ਰਿਗ ਜੀਵਨ ਸੰਸਾਰ ਤਾ ਕੇ ਪਾਛੇ ਜੀਵਣਾ। ਜਦੋਂ ਇਹ ਵਿਸ਼ਵਾਸ ਹੋ ਜਾਂਦਾ ਤੇ ਉਹ ਤੋਂ ਵਿਸ਼ਵਾਸ, ਉਹ ਪ੍ਰਮਾਤਮਾ ਤੋਂ ਬਾਹਰ ਉਹ ਜੀ ਨਹੀਂ ਸਕਦਾ, ਉਹਦਾ ਫਟਕਾਰ ਯੋਗ ਹੈ ਜੇ ਉਹ ਪ੍ਰਮਾਤਮਾ ਨੂੰ ਛੱਡ ਕੇ ਕਿਸੇ ਹੋਰ ਨਾਲ ਪਿਆਰ ਪਾਉਂਦਾ ਹੈ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੇ ਚਾਤ੍ਰਿਕ ਮੇਹੁ, ਜਿੱਦਾਂ ਪਪੀਹੇ ਦੀ ਸਵਾਂਤੀ ਦੀ ਬੂੰਦ ਨਾਲ ਹੈ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਦੁੱਧ ਹੋਏ। ਜਿੱਦਾਂ ਦੁੱਧ ਦਾ ਤੇ ਜਲ ਦਾ ਇੰਨਾ ਪਿਆਰ ਆ, ਜਦੋਂ ਦੁੱਧ ਨੂੰ ਉਬਾਲੀਦਾ ਹੈ ਤੇ ਜਾਂ ਖੋਆ ਮਾਰੀਦਾ ਹੈ ਤੇ ਪਾਣੀ ਸੜ ਜਾਂਦਾ ਹੈ, ਤੇ ਜਿਹੜਾ ਪਾਣੀ ਆ ਦੁੱਧ ਨੂੰ ਸੇਕ ਨਹੀਂ ਲੱਗਣ ਦਿੰਦਾ, ਭਾਵ ਉਹਦਾ ਨੁਕਸ ਨੂੰ ਸੜਨ ਨਹੀਂ ਦਿੰਦਾ। ਅਵਟਣ ਆਪ ਖਵੇ, ਦੁੱਧ ਕੋ ਖਪਣ ਨਾ ਦੇ, ਉਹਨੂੰ ਨਹੀਂ ਸੜਨ ਦਿੰਦਾ, ਆਪ ਸੜ ਜਾਂਦਾ ਹੈ। ਇਸ ਤਰ੍ਹਾਂ ਦਾ ਪ੍ਰੀਤ ਚਾਹੇ। ਜੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਚਕਵੀ ਸੂਰ, ਜਿੱਦਾਂ ਚਕਵੀ ਦੀ ਜਿਹੜੀ ਸੂਰਜ ਨਾਲ ਪਿਆਰ ਆ, ਇਸ ਤਰ੍ਹਾਂ ਦਾ ਪਿਆਰ ਪ੍ਰੀਤ ਬਣ ਜੇ, ਉਹ ਪਿਆਰ ਬਣਦਾ ਹੈ ਸੰਤਾਂ, ਮਹਾਂਪੁਰਖਾਂ, ਗੁਰਮੁਖਾਂ ਦਾ। ਇਹ ਪਾਤਸ਼ਾਹ ਕਹਿੰਦੇ ਸੱਚ ਕਰਕੇ ਜਾਣੋ, ਇਹ 'ਚ ਕੋਈ ਭੁਲੇਖਾ ਨਹੀਂ, ਇਹ ਸੱਚਾਈ ਹੈ ਵੀ ਇਹਨਾਂ ਨੂੰ ਇਹ ਗਿਆਨ ਹੈ। ਇਹ ਗਿਆਨ ਹੋਣ ਕਰਕੇ ਉਹਨਾਂ ਦੀ ਪ੍ਰੀਤ ਬਣਦੀ ਹੈ। ਜਦੋਂ ਬੰਦੇ ਗਿਆਨ ਹੋ ਜਾਂਦਾ ਹੈ ਜਾਂ ਪ੍ਰੀਤ ਸੋਝੀ ਹੋ ਜਾਂਦੀ ਹੈ, ਵਿਸ਼ਵਾਸ ਬਣ ਜਾਂਦਾ ਹੈ, ਉਹਦੀ ਪ੍ਰੀਤ ਬਣਦੀ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਸਾਡਾ ਵੀ ਭਰੋਸਾ ਤੇ ਵਿਸ਼ਵਾਸ ਬਣਾਉਣ ਤਾਂ ਕਿ ਸਾਡੀ ਵੀ ਪ੍ਰਮਾਤਮਾ ਨਾਲ ਪ੍ਰੀਤ ਬਣ ਜਾਏ, ਜਿਹੜੀ ਹਰ ਵੇਲੇ ਉਹਦੇ ਨਾਲ ਜੁੜੇ ਰਹੀਏ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।